ਜੋ ਆਪਣੇ ਬੱਚੇ ਦੇ ਜਨਮ ਦਿਨ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਸਤ ਸੰਗਤ ਹੋਣੀ ਹੈ। AGAM ਸਿੰਘ ਇਹਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ ਜੀਵਨ ਵਿੱਚ।
Happy birthday.
Sukhmani Sahib ji ਦੇ ਜਾਪ ਹੋਣੇ ਹਨ, ਸਤ ਸੰਗਤ ਹੋਣੀ ਹੈ। ਇਸ ਵੇਲੇ ਸਤਿਗੁਰੂ ਆਪ ਜੀ ਦੇ ਪਾਵਨ ਸਥਾਨਾਂ ਤੇ ਆਪ ਜੀ ਦੇ ਆਸਣਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਹਨ। ਇਸ ਵੇਲੇ ਸਮੂਹ ਪਰਿਵਾਰ ਸੰਗਤਾਂ ਹਾਜ਼ਰ ਹਨ। ਆਪ ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ।
ਤਿਆਰੀ ਕਰੀਏ ਬਸ।
ਆਜੋ ਬਈ, ਚਲੋ ਬਈ।
ਸਤਿਨਾਮ ਵਾਹਿਗੁਰੂ, ਸਤਿ ਵਾਹਿਗੁਰੂ, ਸਤਿਨਾਮ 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 ਵਾਹਿਗੁਰੂ ਜੀ।
ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ। ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ ਜੀ।
ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸ੍ਰੀ ਵਾਹਿਗੁਰੂ ਜੀ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਹਾਇ ਵਾਰ ਸ੍ਰੀ ਭਗਵਤੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਏ ਜੀ ਸਹਾਇ, ਅਰਜਨ ਹਰਗੋਬਿੰਦ ਨਾਮ ਸਿਮਰਾਂ ਸ੍ਰੀ ਹਰਿ ਆਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਹ ਡਿਠਾ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨਾਉ ਨਿਧਿ ਆਵੈ ਧਾਇ, ਸਭ ਥਾਈ ਹੋਏ ਜੀ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈ ਹੋਏ ਜੀ ਸਹਾਇ। ਦਸਾਂ ਪਾਤਸ਼ਾਹੀਆਂ ਆਤਮਿਕ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਕਿਰਪਾ ਹੋਈ ਸਤਿਗੁਰੂ ਜੀ, ਆਪ ਜੀ ਨੇ ਅਸੀਸਾਂ ਬਖਸ਼ੀਆਂ ਨੂੰ ਸਾਰੇ ਹੀ ਪਰਿਵਾਰ ਵੱਲੋਂ ਆਪ ਜੀ ਦੀ ਕਿਰਪਾ ਹੋਈ। ਕਾਰਜਾਂ ਨੂੰ ਮੁੱਖ ਰੱਖਦੇ ਹੋਏ, ਬੱਚੇ ਦੇ ਜਨਮ ਦਿਨ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਆਪ ਜੀ ਨੇ ਦਾਤਾਂ ਦੇ ਨਾਲ ਨਿਵਾਜਿਆ, ਸਮਾਂ ਬਖਸ਼ਿਆ। ਘਰ ਦੇ ਵਿੱਚ ਆਪ ਜੀ ਦੀ ਪਾਵਨ ਪਵਿੱਤਰ ਬਾਣੀ ਧੁਰ ਕੀ ਬਾਣੀ ਆਈ, ਤਿੰਨ ਸਗਲੀ ਚਿੰਤ ਮਿਟਾਈ। ਪਾਵਨ ਪਵਿੱਤਰ ਬਾਣੀ ਦੇ ਪ੍ਰਭਾਵ ਵਿੱਚੋਂ ਪਵਿੱਤਰ ਬਾਣੀ Sukhmni sahib ਜੀ ਦੇ ਜਾਪ ਹੋਣੇ ਹਨ, ਸਤ ਸੰਗਤ ਹੋਣੀ ਹੈ। ਇਸ ਵੇਲੇ ਕਿਰਪਾ ਹੋਈ ਸਤਿਗੁਰੂ, ਸਰਬੱਤ ਸੰਗਤਾਂ ਸਮੂਹ ਪਰਿਵਾਰ ਹਾਜ਼ਰ ਹੈ। ਕਿਰਪਾ ਹੋਈ, ਪਾਵਨ ਸਰੂਪਾਂ ਦੀਆਂ ਸੇਵਾਵਾਂ ਹੋਈਆਂ, ਕਮਰ ਸਾਹਿਬ ਕੀਤੇ ਗਏ ਹਨ, ਤਿਆਰੀਆਂ ਨੇ।
ਚਾਲੇ ਪਾਉਣ ਦੀ ਆਗਿਆ ਬਖਸ਼ੋ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਆਹ ਰੱਖ ਲਾ ਥੱਲੇ ਰੱਖ। ਮੈਂ ਤੁਸੀਂ ਖੜ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮਾੜਾ ਸੈਟਿੰਗ ਕਰਾ ਦੇਖਿਓ। ਠੀਕ ਹੈ ਜੀ, ਚਲੋ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ,
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ।
ਸਤਨਾਮ,
ਵਾਹਿਗੁਰੂ ਜੀ,
ਸਤਨਾਮ ਵਾਹਿਗੁਰੂ, ਸਤਨਾਮ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਜੀ, ਗੁਰੂ। ਸਤਿਨਾਮ ਵਾਹਿਗੁਰੂ ਜੀ,
ਵਾਹਿਗੁਰੂ,
ਸਤਿਨਾਮ ਵਾਹਿਗੁਰੂ ਜੀ,
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ
ਗੁਰੂ ਜੀ, ਸਤਿਨਾਮ ਵਾਹਿਗੁਰੂ ਜੀ,
ਸਤ
ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ ਜੀ,
ਸਤਨਾਮ ਵਾਹਿਗੁਰੂ, ਸਤਨਾਮ, ਸਤਨਾਮ,
ਵਾਹਿਗੁਰੂ ਜੀ,
ਸਤਨਾਮ, ਸਤਨਾਮ ਵਾਹਿ ਸਤਨਾਮ ਵਾਹਿਗੁਰੂ। ਬਸ ਸਤ ਸਤ
ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ ਜੀ,
ਵਾਹਿ ਸਤ ਸਤਨਾਮ ਵਾਹਿਗੁਰੂ, ਸਤਨਾਮ।
ਵਾਹਿਗੁਰੂ ਜੀ, ਵਾਹਿਗੁਰੂ ਜੀ,
ਹਰ ਪੱਖ ਪਾ
ਸਤਿਨਾਮ ਵਾਹਿਗੁਰੂ ਜੀ,
ਸਤ
ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ ਜੀ।
ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੈਂ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਭਗਵਤੀ ਸਹਾਇ ਬਾਰ ਸ੍ਰੀ ਭਗਵਤੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਜੀ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰਾਂ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਨ ਡਿਠਾ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਜੀ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਸਭ ਥਾਈ ਹੋਏ ਜੀ ਸਹਾਇ। ਦਸਾਂ ਪਾਤਸ਼ਾਹੀਆਂ ਆਤਮਿਕ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ। ਪਾਠ ਦਰਸ਼ਨ ਦੀਦਾਰ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਕਿਰਪਾ ਹੋਈ ਸਤਿਗੁਰੂ।
ਇਸ ਵੇਲੇ ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਹੈ। ਘਰ ਦੀ ਪਵਿੱਤਰਤਾ ਨੂੰ ਮੁੱਖ ਰੱਖਦੇ ਹੋਏ ਆਪ ਜੀ ਨੇ ਕਿਰਪਾ ਬਖਸ਼ੀ, ਘਰ ਦੀ ਪਵਿੱਤਰਤਾ ਬਖਸ਼ੀ, ਪਾਵਨ ਸਰੂਪ ਸਮੂਹ ਪਰਿਵਾਰ ਦੇ ਘਰ ਵਿਖੇ ਪਹੁੰਚੇ। ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਹੈ। ਸਮੂਹ ਪਰਿਵਾਰ ਵੱਲੋਂ ਕਿਰਪਾ ਹੋਈ ਸਤਿਗੁਰੂ ਜੀ ਜੋ ਆਪਣੇ ਬੱਚੇ ਦੇ ਜਨਮ ਦਿਨ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਸਤ ਸੰਗਤ ਹੋਣੀ ਹੈ, Sukhmni sahib ਜੀ ਦੇ ਬਾਣੀ ਦੇ ਜਾਪ ਹੋਣੇ ਹਨ। ਇਸ ਵੇਲੇ ਕਿਰਪਾ ਹੋਈ, ਆਪ ਕਿਰਪਾ ਕਰੋ, ਪਾਵਨ ਸਥਾਨਾਂ ਤੇ ਪ੍ਰਕਾਸ਼ਮਾਨ ਹੋਵੋ, ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਾਦਰੋ ਨਾਦਰ ਨਿਹਾਲ ਕਰੋ, ਪਵਿੱਤਰ ਹੁਕਮਨਾਮਾ ਸਾਹਿਬ ਜੀ ਦੀ ਬਖਸ਼ਿਸ਼ ਕਰੋ, ਉਪਰੰਤ ਸਮਾਗਮਾਂ ਦੀ ਆਰੰਭਤਾ ਬਖਸ਼ੋ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਫਤਿਹ।
ਇੱਕ ਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਭ ਤੇ ਬੜਾ ਪੂਰਨ ਕਰਮ ਹੋਏ ਪ੍ਰਭ ਮੇਰਾ, ਇਹ ਬੇਨੰਤੀ ਸੁਣ ਪ੍ਰਭ ਮੇਰੇ, ਲਹਿ ਨਾਮ ਕਰ ਆਪਣੇ ਤੇਰੇ ਭਾਏ। ਹਰ ਕੀਆ ਸਦਾ ਸਦਾ ਵਡਿਆਈਆਂ, ਦੇਹ ਨਾ ਪਛਤਾਏ। ਏ ਮਨ ਹਰ ਜੀ ਧਿਆਏ ਤੂੰ, ਇਕ ਮਨ ਇਕ ਚਿੱਤ ਭਾਏ। ਹਰ ਕੀਆ ਸਦਾ ਸਦਾ ਵਡਿਆਈਆਂ, ਦੇਹ ਨਾ ਪਛਤਾਏ। ਹਉ ਹਰ ਕੈ ਸਦ ਬਲਿਹਾਰਣੈ, ਜਿਤ ਸੇਵਿਆ ਸੁਖ ਪਾਏ। ਨਾਨਕ ਗੁਰਮੁਖ ਮਿਲ ਰਹੈ, ਹਉਮੈ ਸ਼ਬਦ ਜਲਾਏ। ਮਹੱਲਾ ਤੀਜਾ। ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ, ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਨਾਨਕ ਨਾਮ ਧਿਆਇਨ ਤਨ ਨਿਜ ਘਰ ਵਾਸ ਹੈ, ਜੁਗ ਜੁਗ ਰਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
AGAM ਸਿੰਘ ਇਹਨਾਂ ਦੇ ਜਨਮ ਦਿਨ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਸਮੂਹ ਪਰਿਵਾਰ ਵੱਲੋਂ ਆਪ ਜੀ ਦਾ ਓਟ ਆਸਰਾ ਲੈਂਦੇ ਹੋਏ ਇਸ ਵੇਲੇ ਘਰ ਵਿਖੇ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਪਾਵਨ ਪਵਿੱਤਰ ਬਾਣੀ ਦੇ ਪ੍ਰਵਾਹ ਵਿੱਚੋਂ ਪਵਿੱਤਰ ਬਾਣੀ Sukhmni sahib ਜੀ ਦੇ ਜਾਪ ਹੋਏ ਹਨ।
ਛੇ ਪੌੜੀਆਂ ਆਨੰਦ ਸਾਹਿਬ ਦੀਆਂ ਸਰਵਣ ਹੋਈਆਂ ਨੇ। ਆਪ ਜੀ ਨੇ ਕਿਰਪਾ ਕਰਨੀ, Gurbani ਪੜ੍ਹਦਿਆਂ, ਸੇਵਾ ਸਿਮਰਨ ਕਰਦਿਆਂ, ਭਜਨ ਬੰਦਗੀ ਕਰਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਤਰੁੱਟੀਆਂ ਹੋ ਜਾਂਦੀਆਂ ਹਨ। ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਸ਼ੁੱਧ ਸੇਵਾ ਸ਼ੁੱਧ ਬਾਣੀ ਪੜ੍ਹਨ ਦੇ ਬਲ ਬਖਸ਼ਣੇ, ਅਸ਼ੀਸ਼ਾਂ ਬਖਸ਼ਣੀਆਂ ਸਤਿਗੁਰੂ ਜੀ। AGAM ਸਿੰਘ ਇਹਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਜੀਵਨ ਵਿੱਚ ਸਫਲਤਾਈਆਂ ਚੜ੍ਹਦੀਆਂ ਕਲਾ ਬਖਸ਼ਣੀਆਂ, ਨਾਮ ਦੀਆਂ ਦਾਤਾਂ ਬਖਸ਼ਣੀਆਂ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨਾ, ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਕਿਰਪਾ ਕਰਨੀ ਸਤਿਗੁਰੂ। ਵਿੱਦਿਆ ਦੇ ਭੰਡਾਰੇ ਵਿੱਚੋਂ ਵਿੱਦਿਆ ਬਖਸ਼ਣੀ, ਪਾਵਨ ਪਵਿੱਤਰ Gurbani ਦਾ ਗਿਆਨ, ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਣੀਆਂ ਔਰ ਮੈਦਾਨ ਫਤਿਹ ਬਖਸ਼ਣੀ, ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ। ਅਥਵਾ ਸਮੂਹ ਸਾਰੇ ਹੀ ਪਰਿਵਾਰ ਨੂੰ ਇਸੇ ਤਰ੍ਹਾਂ ਬਾਣੀ ਸੇਵਾ ਸਿਮਰਨ ਦਰ ਨਾਲ ਜੋੜੀ ਰੱਖਣਾ, ਚਰਨਾਂ ਕਮਲਾਂ ਦਾ ਪਿਆਰ ਬਖਸ਼ਣਾ, ਘਰ ਵਿੱਚ ਪਰਿਵਾਰ ਵਿੱਚ ਬੱਚਿਆਂ ਵਿੱਚ ਸੁੱਖ ਸ਼ਾਂਤੀ ਤੰਦਰੁਸਤੀ ਬਖਸ਼ਣੀ। ਕਿਰਪਾ ਹੋਈ ਸਤਿਗੁਰੂ ਜੀ। ਇਸ ਵੇਲੇ ਸਰਬੱਤ ਸੰਗਤਾਂ ਹਾਜ਼ਰ ਹੋਈਆਂ, ਸਭਨਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਜਿਨ੍ਹਾਂ ਖਜ਼ਾਨਿਆਂ ਚੋਂ ਮੈਂ ਸੋ ਖਜ਼ਾਨੇ ਭਰਪੂਰ ਕਰਨੇ। ਇਸ ਵੇਲੇ ਸਮੂਹ ਪਰਿਵਾਰ ਵੱਲੋਂ ਆਪ ਜੀ ਨੂੰ ਸੋਹਣੇ ਸੁੰਦਰ ਰਮਾਲਾ ਸਾਹਿਬ ਭੇਟ ਕੀਤੇ ਗਏ। ਬੇਅੰਤ ਮਾਇਆ ਅਰਦਾਸ ਕੀਤੀ, ਅੰਗੀਕਾਰ ਕਰਿਓ ਜੀ। ਖਜ਼ਾਨੇ ਭੰਡਾਰੇ ਭਰਪੂਰ ਕਰਨੇ। ਬਖਸ਼ੇ ਹੋਏ ਭੰਡਾਰਿਆਂ ਦੇ ਵਿੱਚੋਂ ਪਵਿੱਤਰ ਕੜਾਹ ਪ੍ਰਸਾਦ ਦੀ ਦੇਗ ਸਜ ਕੇ ਹਾਜ਼ਰ ਹੈ, ਚਾਹ ਦੇ ਲੰਗਰ ਸਜ ਕੇ ਹਾਜ਼ਰ ਹਨ, ਦਰ ਪ੍ਰਵਾਨ ਹੋਣ। ਸੰਗਤ ਵਿੱਚ ਵਰਤਾਵੇ ਦੀ ਆਗਿਆ ਹੋਵੇ, ਕਿਰਪਾ ਰਹਿਮਤ ਅਸ਼ੀਸ਼ਾਂ ਬਖਸ਼ੋ। ਪਾਵਨ ਪਵਿੱਤਰ ਇਲਾਹੀ ਦਰਗਾਹੀ ਬਾਣੀ ਦਾ ਹੁਕਮਨਾਮਾ ਸਾਹਿਬ ਬਖਸ਼ ਕੇ ਸਰਬੱਤ ਸੰਗਤਾਂ ਨੂੰ ਨਾਦਰੋ ਨਾਦਰ ਨਿਹਾਲ ਕਰਨਾ ਜੀ। ਪਵਿੱਤਰ ਹੁਕਮਾਂ ਤੇ ਚੱਲਣ ਦੀ ਸਮਰੱਥਾ ਬਖਸ਼ੋ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤੇ ਆਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਕਮਨਾਮਾ। ਸਤਨਾਮ ਸ੍ਰੀ ਵਾਹਿਗੁਰੂ ਜੀ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਾਦਰ ਕਰੇ, ਨਿਮਖ ਏਕ ਹਰ ਨਾਮ ਦੇਹ, ਮੇਰਾ ਮਨ ਤਨ ਸੀਤਲ ਹੋਏ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਾਂ ਸਰਣ ਆਏ ਜੀਆ। ਮੈਂ ਆਸਾ ਰੱਖੀ ਚਿਤ ਮਹਿ, ਮੇਰਾ ਸਭਾ ਦੁੱਖ ਗਵਾਏ ਜੀਆ।
ਸਤਨਾਮ ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾ ਘਰ ਬਾਰਵਾ। ਏਕ ਓੰਕਾਰ ਸਤਿਗੁਰ ਪ੍ਰਸਾਦ।
ਉਹ ਬਾਜ਼ਾਰ ਚ ਮੈਥੋਂ ਖਾ ਨਿਕਲ।
ਦੇਖ ਚੱਲੀ
ਇੱਥੇ ਹੋਊਗਾ।
ਚੱਲੀ ਵੇਖ ਇੱਧਰ ਨੂੰ ਮਾੜਾ ਜਿਹਾ।
ਆ ਜਾ, ਆ ਜਾ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਓਏ ਆ ਜਾ,
ਉਹ ਦੇਖੋ ਪਾਪਾ, ਪਾਪਾ ਐ ਨੱਚ ਕੇ ਦਿਖਾ ਦੋ।
ਸੱਚੀ ਆ, ਜਲਦੀ ਭੱਜ
ਇੱਧਰ ਸਾਹਮਣੇ
ਜਲਦੀ ਆ। ਕੋਈ ਨਾ ਨਹੀਂ ਹੈ
Happy birthday to you, happy birthday.
ਆਈ ਜਾਂਦਾ ਬੁੜੀਆਂ ਨੂੰ ਬੜਾ।
ਫੂਕ ਮਾਰ ਦੋ।
ਚਲੋ
ਅਗਲਾ ਫੂਕ ਮਾਰ ਦੇ
ਕੋਈ ਨਾ, ਕੋਈ ਨਾ,
ਹੈਪੀ
ਹੈਪੀ
ਪਤਾ ਕਲੈਪਿੰਗ ਕਰ ਦੋ ਪੁੱਤ।
Birthday.
Birthday.
ਤੂੰ ਸਾਹਮਣੇ ਦੇ, ਬਾਂਹ ਛੱਡ ਦੇ ਕੋਈ ਨਹੀਂ ਯਾਰ। ਇਹ ਓਏ ਓਏ, ਤੂੰ ਮੇਰੇ ਬਾਲ ਪੱਟੀ ਜਾਂਦਾ। ਆ ਦੇ, ਆ ਦੇ, ਬਸ ਛੱਡ ਦੇ। ਆ ਦੇ, ਉਹਦੇ ਉਹਦੇ ਛੱਡ, ਛੱਡ, ਛੱਡ।
ਆ ਦੂਜੇ ਨੰਬਰ ਤੇ
ਆ ਦੇ, ਆ ਦੇ, ਕੀ ਕੱਟੀ ਨੇੜੇ ਕਰ ਲਾ।
ਚਲੋ ਕੱਟ ਦੋ। ਪਹਿਲਾਂ ਹੀ ਲੇਟ ਆ ਕੰਮ, ਖਿੱਚ ਲਓ ਕੰਮ।
ਉਹ ਅੱਖ ਜਾ, ਮੁਝੇ ਨੰਬਰ ਵਾਲੇ ਫੜ ਲਓ।
ਇਹ ਹੈਪੀ birthday.
ਹੈਪੀ
ਅੱਲਾ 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 ਅੱਲਾ। ਲੈ ਕਾਲੋ, ਕਾਲੋ, ਕਾਲੋ। ਦੇਖ ਮਿੱਠੇ ਤੋਂ ਦੇਖ ਅਲਰਜੀ ਹੈ ਇਹਨੂੰ।
Happy birthday to you, dear.
ਦੇਖ ਲੈ, ਉਹ ਕਰ ਪ੍ਰੋਪਰ ਬਣੂ, ਇਧਰੋਂ ਹੀ ਬਣੂ।
ਸਹੀ ਆ। ਸੈਟਿੰਗ ਨਹੀਂ ਆਉਣੀ ਵੀਰੇ।
ਓਏ ਚਮਚਾ ਹਲਕ 'ਚ ਨਾ ਮਾਰ ਲੈ ਅੱਗੇ, ਚਮਚਾ ਸਾਰਾ ਪਾਈ ਜਾਂਦਾ ਮੂੰਹ 'ਚ ਦੇਖ ਕੇ।
ਹੈ
ਉਹ ਠੀਕ ਹੈ। ਦੇਖ ਮੈਂ ਵੀਡੀਓ ਬਣਾਉਣ ਲੱਗਾ।
ਇਹ ਮੂੰਹ ਚ ਮਾਰੂਗਾ।
ਅੱਡਾ ਆਏ ਤੋਂ ਫੜ ਲਾ ਬਈ।
ਹਾਂ, ਉਹ ਫੜੀ ਆ।
AGAM ਇੰਦਾ
ਬੱਚਾ ਪਾਰਟੀ।
ਉਹ ਗਿਫਟ ਦਿਓ।
ਗਿਫਟ ਰੱਖ।
ਗਿਫਟ ਰਹਿ ਗਏ ਬੱਚਿਆਂ ਦੇ ਭਾਈ।
ਚੀਜੀ
AGAM ਸਾਫ ਨਹੀਂ ਚੱਲ ਰਹੀ।
ਨਹੀਂ ਲੈਣਾ।
ਮੇਰਾ ਨਾ ਨੈਟ ਥੋੜਾ ਜਿਹਾ ਘੱਟ ਹੋਇਆ, ਬੈਟਰੀ ਲੋ ਹੋਈ ਪਈ ਸੀ ਤਾਂ।
ਹੁਣ ਨਹੀਂ ਆਉਂਦਾ।
ਪੁੱਛ ਜੇ ਆਉਂਦਾ ਤਾਂ।
ਆ ਜਾ ਨਹੀਂ, ਆ ਜਾ, ਇੱਥੇ ਆ ਜਾ, ਇੱਥੇ ਬਹਿ ਜਾ, ਬੈਠ ਜਾ, ਇੱਥੇ ਬੈਠ ਜਾ, ਬਹਿ ਜਾ। ਹਾਂ, ਬਹਿ ਕੇ ਦੇਖ ਲਓ।
ਚੱਲ
ਕੈਮਰਾਮੈਨ ਫੋਕਸ ਕਰੋ।
ਆਪਣਾ ਕਿ ਦੀਦੀ ਇਹ ਸਾਂਭ ਕੇ ਰੱਖਣਾ।
ਹੈਲੋ ਕਰ ਤਾਊ ਹਾਲੇ।
ਲੈ, ਸਵਾਦ ਲੱਗਿਆ ਇਹਨੂੰ।
ਨਹੀਂ ਤਾਂ ਮਿੱਠਾ ਖਾਂਦਾ ਨਹੀਂ।
ਬਸ ਕੋਈ ਨਹੀਂ, ਕੋਈ ਨਹੀਂ, ਬਾਹਰ ਖੜਿਆ ਸੀ, ਬਾਹਰ ਲੈ ਚੱਲਾਂਗੇ, ਬਾਹਰ ਲੈ ਕੇ ਚੱਲਾਂਗੇ ਅਗਮ ਨੂੰ।
ਆਂਟੀ ਮੈਨੂੰ
ਮਾਨਤਾਨ ਰੱਖ ਲਓ। ਇੱਧਰ
ਮਾਨ ਸਾਰਿਆਂ ਦਾ ਰੱਖ ਲਿਆ ਉਹਨੇ।
ਇੱਥੇ ਸਾਹਮਣੇ ਖੜੋ ਯਾਰ ਇੱਕ ਅੱਧਾ। AGAM, AGAM
ਹਾਂ ਹਾਂ, ਦਸ ਮਿੰਟ ਬਸ, ਦਸ ਮਿੰਟ ਬਸ। ਕਿੱਥੇ ਆ ਤੂੰ? ਠੀਕ।
ਪਹਿਲਾਂ ਤੁਸੀਂ ਕੇਕ ਤਾਂ ਖਵਾ ਲਓ, ਆਇਓ। ਦੇਖੀ ਦੇਖੀ, ਉਹਦੇ ਮਾਰੀ ਲੱਤ ਮਾਰੀ ਉਹਨੇ, ਛੇਤੀ ਪਾਉ ਕਹਿੰਦਾ ਮੈਨੂੰ।
ਐਟਾ ਕੰਮ ਜਮਾ।
ਪਿੱਛੇ ਕਰਦੀ ਹੈ ਲੈ।
ਥੋੜੀ ਪਿੱਛੋਂ ਚਲਾ ਕੇ ਲਿਆਓ।
ਅੱਗੇ ਲਿਆ, ਅੱਗੇ ਲਿਆ, ਅੱਗੇ। ਆਜੋ ਆਜੋ ਆਜੋ, ਬਾਬੂ ਆ ਗਿਆ ਮੇਰਾ। ਐ ਸਟੀਅਰਿੰਗ ਦੇ ਹੱਥ ਵੀ ਰੱਖਿਆ।
Oh wow.
ਦੇਖ ਦੇਖ।
ਰੱਖਿਆ ਵੀ ਇੱਕ ਹੈ, ਦੂਜਾ ਗੇਅਰ ਨੂੰ।